ਇਹ ਤਾਂ ਇੱਕ ਸੈਟਲਮੈਂਟ ਹੈ ਜ਼ਿਮੀਂਦਾਰ ਨਾਲ, ਜਿਹਦਾ ਪ੍ਰਾਪਰਟੀ ਡੀਲਰ ਵਾਲਾ ਕੰਮ ਕਰ ਰਹੇ ਹੈ ਜ਼ਿਮੀਂਦਾਰ ਨਾਲ। ਜਦੋਂ ਜ਼ਿਮੀਂਦਾਰ ਦੀ ਗਮਾਡਾ ਦੇ ਨਾਲ ਰਜਿਸਟਰੀ ਹੋਊਗੀ, ਉਹਨੂੰ ਐਲ ਓ ਆਈ ਮਿਲੂ। ਐਲ ਓ ਆਈ ਮਿਲਣ ਤੋਂ ਬਾਅਦ ਉਹ ਮਾਰਕੀਟ ਦੇ ਵਿੱਚ ਵੇਚਣ ਜਾਊ, ਉਹਦਾ ਇੱਕ ਹੋਰ ਉਹ ਜਦੋਂ ਵੇਚਣ ਜਾਊ ਤਾਂ ਉਹਦੀ ਕੀਮਤ ਲੱਖ ਰੁਪਏ ਗਜ, ਘੱਟੋ ਘੱਟ ਅੱਸੀ ਹਜ਼ਾਰ ਰੁਪਏ ਗਜ ਮੰਨ ਲਓ।
ਹੂੰ
ਜੇ ਉਹਦਾ ਹਜ਼ਾਰ ਗਜ ਉਹਨੇ ਵੇਚਿਆ ਤਾਂ ਉਹਨੂੰ ਅੱਠ ਕਰੋੜ ਮਿਲ ਗਿਆ। ਅੱਠ ਕਰੋੜ ਦਾ ਤੇਤੀ ਪਰਸੈਂਟ ਟੈਕਸ ਚਲੇ ਜਾਣਾ।
ਹੂੰ
ਦੇਖੋ, ਪੰਜਾਹ ਏਕੜ ਕਿਸੇ ਦੀ ਐਕਵਾਇਰ ਹੋ ਰਹੀ ਹੈ, ਉਹਨੂੰ ਇਹ ਤੀਹ ਕਿੱਲੇ ਛੱਡ ਰਹੇ ਹੈ।
ਜੀ
ਜੇ ਜ਼ਮੀਨ ਦੀ ਜ਼ਿਮੀਂਦਾਰ ਦੀ ਐਕਵਾਇਰ ਹੋ ਰਹੀ ਹੈ, ਉਹਨੂੰ ਪੰਜਾਹ ਕਿੱਲੇ ਕਹਿੰਦੇ ਵੀ ਤੁਹਾਨੂੰ ਵੀਹ ਕਿੱਲੇ ਮਿਲਣਗੇ। ਜਦੋਂ ਪ੍ਰਪੋਜ਼ਲ ਬਣਦੀ ਸੀਗੀ, ਜਦੋਂ ਜ਼ਮੀਨ ਐਕਵਾਇਰ ਹੁੰਦੀ ਸੀਗੀ, ਉਹਦਾ ਮੈਂਬਰ ਹੁੰਦਾ ਸੀਗਾ ਐਮ ਐਲ ਏ, ਮੈਂਬਰ ਪਾਰਲੀਮੈਂਟ, ਉਸ ਪਿੰਡ ਦਾ ਸੰਬੰਧਿਤ ਪਿੰਡ ਦਾ ਸਰਪੰਚ, ਉਹਨਾਂ ਦੀ ਇੱਕ ਕਮੇਟੀ ਬਣਦੀ ਸੀਗੀ, ਡੀਸੀ ਉਹਦਾ ਚੇਅਰਮੈਨ ਹੁੰਦਾ ਸੀਗਾ ਪੁਰਾਣੀਆਂ ਸਰਕਾਰਾਂ 'ਚ।
ਜੀ ਜੀ
ਉਹ ਪ੍ਰਾਈਸ ਫਿਕਸ ਕਰਦੇ ਸੀਗੇ, ਉਹ ਲੈਂਡ ਪੂਲਿੰਗ ਦਾ ਮਾਪਦੰਡ ਫਿਕਸ ਕਰਦੇ ਸੀਗੇ। ਪਰ ਹੁਣ ਤਾਂ ਐਮਐਲਏ ਨੂੰ ਚੱਲ ਪੁੱਛੇ ਨਹੀਂ ਪਾਲਿਸੀ ਬਣਾਉਣ ਲੱਗੇ। ਜਿਹੜੇ ਸਾਡੇ ਪੰਜਾਬ ਦੇ ਲੋਕ ਹੈ ਉਹ ਠੱਗੇ ਜਾ ਰਹੇ ਹੈ, ਕਿਉਂਕਿ ਅੱਜ ਗਮਾਡਾ ਨੂੰ ਇੱਕ ਜ਼ਿਮੀਂਦਾਰ ਰਜਿਸਟਰੀ ਕਰਾਊਗਾ, ਰਜਿਸਟਰੀ ਕਰਾਉਣ ਤੋਂ ਬਾਅਦ ਉਹਨੂੰ ਕਬਜ਼ਾ ਕਿੰਨੇ ਦੇਰ ਨੂੰ ਮਿਲਦਾ ਜੀ, ਕਦੋਂ ਸੜਕਾਂ ਬਣਨਗੀਆਂ, ਕਿੱਥੇ ਉਹਨੂੰ ਪੋਜੈਸ਼ਨ ਮਿਲੂਗਾ, ਕਿੱਥੇ ਉਹਨੂੰ ਪਲਾਟ ਮਿਲੂਗਾ।
ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਹੁਣ ਮਾਨ ਸਰਕਾਰ ਦੇ ਲਈ ਗਲੇ ਦੀ ਹੱਡੀ ਬਣਦੀ ਦਿਖਾਈ ਦੇ ਰਹੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਦਾ ਐਲਾਨ ਹੁੰਦਾ ਤਾਂ ਵੱਡੇ ਪੱਧਰ ਦੇ ਉੱਤੇ ਵਿਰੋਧ ਸ਼ੁਰੂ ਹੋ ਜਾਂਦਾ। ਭਾਵੇਂ ਲੁਧਿਆਣੇ ਦੇ ਇਲਾਕੇ ਦੀ ਗੱਲ ਕਰ ਲਈਏ, ਰਾਜਪੁਰੇ ਦੇ ਇਲਾਕੇ ਦੀ ਗੱਲ ਕਰ ਲਈਏ, ਪਟਿਆਲੇ ਦੇ ਇਲਾਕੇ ਦੀ ਗੱਲ ਕਰ ਲਈਏ ਜਾਂ ਫਿਰ ਮੋਹਾਲੀ ਦੇ ਇਲਾਕੇ ਦੀ ਕਰ ਲਈਏ, ਕਿਉਂਕਿ ਜਦੋਂ ਲੈਂਡ ਪੂਲਿੰਗ ਪਾਲਿਸੀ ਬਣੀ ਸੀ ਤਾਂ ਮੋਹਾਲੀ ਦੇ ਵਿੱਚ ਸਭ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਇਹ ਧਰਨਾ ਲਗਾ ਕੇ ਲੈਂਡ ਪੂਲਿੰਗ ਪਾਲਿਸੀ ਲਈ ਗਈ ਸੀ। ਤਾਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਅਕਾਲੀ ਦਲ ਨੇ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈ ਉਹ ਲਿਆਂਦੀ ਸੀ। ਤੇ ਸਾਡੇ ਨਾਲ ਮੋਹਾਲੀ ਤੋਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਪ੍ਰਵਿੰਦਰ ਸਿੰਘ ਸੁਹਾਣਾ ਤੇ ਸੀਨੀਅਰ ਅਕਾਲੀ ਆਗੂ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਉਹਨਾਂ ਨੇ ਇਸ ਨੂੰ ਬੜੀ ਨਜ਼ਦੀਕ ਤੋਂ ਦੇਖਿਆ। ਕਿਉਂਕਿ ਹੁਣ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਨੀਤੀ ਦੇ ਵਿੱਚ ਜਿਹੜੀ ਸੋਧ ਕੀਤੀ ਗਈ ਸੀ, ਤਾਂ ਉਸ ਦੇ ਉੱਤੇ ਵਿਚਾਰ ਕਰਕੇ ਵਾਪਸ ਉਸ ਨੂੰ ਲੈਣ ਦੇ ਉੱਤੇ ਵੀ ਜਿਹੜੀ ਵਿਚਾਰ ਚਰਚਾ ਇਸ ਹਫ਼ਤੇ ਹੋ ਸਕਦੀ ਹੈ, ਕਿਉਂਕਿ ਹੁਣ ਮੋਹਾਲੀ ਦੇ ਜਿਹੜੇ ਐਮਐਲਏ ਨੇ ਕੁਲਵੰਤ ਸਿੰਘ, ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਸੋ ਸਾਡੇ ਨਾਲ ਜੁੜ ਚੁੱਕੇ ਨੇ ਪ੍ਰਵਿੰਦਰ ਸਿੰਘ ਸੁਹਾਣਾ। ਪ੍ਰਵਿੰਦਰ ਜੀ, ਸਵਾਗਤ ਹੈ ਜੀ ਸਭ ਤੋਂ ਪਹਿਲਾਂ puadh TV punjab ਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ
ਤੁਹਾਨੂੰ ਤੁਹਾਡਾ ਧੰਨਵਾਦ ਬਹੁਤ ਬਹੁਤ।
ਜੀ
ਤੁਸੀਂ ਬੜੇ ਜਿਹੜਾ ਸੰਵੇਦਨਸ਼ੀਲ ਮੁੱਦਾ ਮੋਹਾਲੀ ਨਾਲ ਜੁੜਿਆ ਹੋਇਆ, ਉਹਦੇ ਨਾਲ ਤੁਸੀਂ ਜਿਹੜਾ ਇਹ ਤੇ ਰੱਖੀ ਹੈ, ਮੈਂ ਇਹਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਹਾਂਜੀ, ਦੱਸੋ ਜੀ ਮਨਦੀਪ ਜੀ, ਪੁੱਛੋ ਸਵਾਲ।
ਜੀ। ਤੇ ਸੁਹਾਣਾ ਸਾਹਿਬ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਲੈਂਡ ਪੂਲਿੰਗ ਪਾਲਿਸੀ ਸੀ, ਸਭ ਤੋਂ ਪਹਿਲਾਂ ਇਹ ਸਮਝਾ ਦਿਓ ਜਿਹੜੀ ਅਕਾਲੀ ਦਲ ਨੇ ਬਣਾਈ ਸੀ ਲੈਂਡ ਪੂਲਿੰਗ ਪਾਲਿਸੀ ਤੇ ਜਿਹੜੀ ਹੁਣ ਇਹਦੇ ਵਿੱਚ ਸੋਧ ਕੀਤੀ ਗਈ ਹੈ, ਇਹਦੇ ਵਿੱਚ ਫਰਕ ਕੀ ਹੈ ਅਸਲ ਦੇ ਵਿੱਚ?
ਮੈਂ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਸੀਗੀ, ਇਹ ਦੋ ਹਜ਼ਾਰ ਅੱਠ ਨੌ ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸੱਤ ਚ ਹੋਂਦ ਚ ਆਈ, ਤਾਂ ਸਭ ਤੋਂ ਵੱਡੀ ਮੰਗ ਸਾਡੇ ਮੋਹਾਲੀ ਹਲਕੇ ਦੀ, ਮੋਹਾਲੀ ਦੇ ਨਾਲ ਲੱਗਦੇ ਇਲਾਕਿਆਂ ਦੀ ਇਹ ਸੀਗੀ ਕਿ ਜ਼ਿਮੀਂਦਾਰਾਂ ਨੂੰ ਜਿਹੜੀ ਜ਼ਮੀਨ ਐਕਵਾਇਰ ਹੁੰਦੀ ਹੈ ਉਹਦੇ 'ਚ ਹਿੱਸੇਦਾਰੀ ਮਿਲੇ, ਭਾਗੀਦਾਰੀ ਮਿਲੇ।
ਜੀ ਜੀ।
ਤਾਂ ਉਹਦੇ ਲਈ ਫਿਰ ਮਾਨਯੋਗ ਮਰਹੂਮ ਕੈਪਟਨ ਕਮਲਜੀਤ ਸਿੰਘ ਜੀ, ਜਿਹੜੇ ਉਸ ਸਮੇਂ ਸਹਿਕਾਰਤਾ ਮੰਤਰੀ ਸੀਗੇ, ਕੈਬਨਿਟ ਦੇ ਵਜ਼ੀਰ ਸੀਗੇ, ਉਹਨਾਂ ਨੇ ਫਿਰ ਉਸ ਸਮੇਂ ਮਾਨਯੋਗ ਮੁੱਖ ਮੰਤਰੀ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਸਲਾਹ ਕਰਕੇ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਤੁਸੀਂ ਖਰੜਾ ਤਿਆਰ ਕਰਕੇ ਦਿਓ ਜਿਹੜੇ ਸਾਡੇ ਇੱਥੇ ਜ਼ਿਮੀਂਦਾਰ ਬੈਠੇ ਸੀਗੇ।
ਹੂੰ
ਤਾਂ ਸਾਰੀਆਂ ਸਟੇਟਾਂ ਦੀ ਜਿਹੜੀ ਲੈਂਡ ਪੂਲਿੰਗ ਹੈ ਉਹ ਦੇਖੀ ਗਈ ਵੀ ਕਿਹੜੀ ਕਿਹੜੀ ਸਟੇਟ ਚੱਲ ਰਹੀ ਹੈ। ਤਾਂ ਉਸ ਸਮੇਂ ਸਭ ਤੋਂ ਵਧੀਆ ਪਾਲਿਸੀ ਜਿਹੜੀ ਸੀਗੀ ਉਹ ਗੁਜਰਾਤ ਦੀ ਸੀਗੀ, ਤੇ ਉਸ ਸਮੇਂ ਗੁਜਰਾਤ ਦੇ ਸੀਐਮ ਨਰਿੰਦਰ ਮੋਦੀ ਜੀ ਸੀਗੇ ਜੀ। ਉਹਨਾਂ ਵੱਲੋਂ ਜਿਹੜੀ ਲੈਂਡ ਪੂਲਿੰਗ ਸਕੀਮ ਉਸ ਸਮੇਂ ਬਣਾਈ ਸੀਗੀ, ਉਹੀ ਪੰਜਾਬ ਦੇ ਵਿੱਚ ਹੂ ਬਹੂ ਜੋ ਜੋ ਸ਼ਰਤਾਂ ਸੀਗੀਆਂ ਉਹ ਲਾਗੂ ਕਰਾਈਆਂ ਸੀਗੀਆਂ।
ਹੂੰ
ਉਹ ਤੇ ਉਹ ਕਿਸਾਨਾਂ ਦੀ ਸਲਾਹ ਨਾਲ ਹੋਈ ਸੀਗੀ ਲੈਂਡ ਪੂਲਿੰਗ ਜਿਹੜੀ ਲਾਗੂ ਹੋਈ ਸੀਗੀ, ਔਰ ਕਿਸਾਨ ਬੜੇ ਸੁਖੀ ਔਰ ਖੁਸ਼ ਸੀਗੇ ਉਹ ਸਕੀਮ ਦੇ ਨਾਲ।
ਜੀ ਜੀ
ਉਹ ਸਕੀਮ 'ਚ ਇੱਕ ਇੱਕ ਹਜ਼ਾਰ ਗਜ ਕਮਰਸ਼ੀਅਲ ਮਿਲਦਾ ਸੀਗਾ, ਦੋ ਸੌ ਗਜ ਰੈਜ਼ੀਡੈਂਸ਼ੀਅਲ। ਉਹ ਤੋਂ ਬਾਅਦ ਜਿੱਥੇ ਅੱਗੇ ਤੁਸੀਂ ਰਜਿਸਟਰੀ ਕਰਾਉਣੀ ਹੈ, ਜ਼ਮੀਨ ਖਰੀਦਣੀ ਹੈ, ਤਾਂ ਤੁਹਾਨੂੰ ਜਿਹੜੀ ਰਜਿਸਟਰੀ ਸੀਗੀ ਉਹ ਰਜਿਸਟ੍ਰੇਸ਼ਨ ਫੀਸ ਛੱਡ ਕੇ ਜਿਹੜੀ ਸਟਾਂਪ ਫੀਸ ਹੈ ਉਹ ਬਿਲਕੁਲ ਮਾਫ ਸੀਗੀ। ਉਸ ਤੋਂ ਬਾਅਦ ਟਿਊਬਵੈੱਲ ਕਨੈਕਸ਼ਨ ਮਿਲਦਾ ਸੀਗਾ ਔਰ ਬਹੁਤ ਸਾਰੀਆਂ ਸਕੀਮਾਂ ਸੀਗੀਆਂ ਜਿਹੜੀ I T R ਦੇ ਖੇਤਰ ਤੋਂ ਵੀ ਉਹਨੂੰ ਛੋਟ ਦਿੱਤੀ ਗਈ ਸੀਗੀ। ਤੇ ਦੂਜਾ ਉਹ ਅਵਾਰਡ ਨਾਲ ਅਕਵਾਇਰ ਹੁੰਦੀ ਸੀਗੀ ਜ਼ਮੀਨ।
ਹੂੰ
ਜਦੋਂ ਅਕਵਾਇਰ ਹੁੰਦੀ ਸੀ, ਅਵਾਰਡ ਸੀਗਾ, ਤੁਸੀਂ ਮੰਨ ਲਓ ਜ਼ਮੀਨ ਦੇ ਪੈਸੇ ਲੈਣੇ ਆ ਤਾਂ ਕੀਮਤ ਲੈ ਲਓ, ਕਿਉਂਕਿ ਡੀਸੀ ਰੇਟ ਦਾ ਚਾਰ ਗੁਣਾ, ਮੇਰੇ ਖਿਆਲ ਨਾਲ ਚਾਰ ਗੁਣਾ ਕੀਮਤ ਵੱਧ ਮਿਲਦੀ ਸੀਗੀ ਜੋ ਡੀਸੀ ਰੇਟ ਹੈ ਜਿਸ ਪਿੰਡ ਦਾ।
ਜੀ
ਉਸ ਮੁਤਾਬਕ ਜੇ ਜ਼ਿਮੀਂਦਾਰ ਨੇ ਲੈਂਡ ਪੂਲਿੰਗ ਲੈਣੀ ਹੁੰਦੀ ਸੀਗੀ ਉਹ ਲੈਂਡ ਪੂਲਿੰਗ ਲੈ ਲੈਂਦਾ ਸੀ। ਜੇ ਜ਼ਿਮੀਂਦਾਰ ਨੇ ਆਪਣਾ ਪੇਮੈਂਟ ਲੈਣੀ ਹੈ ਜੋ ਅਵਾਰਡ ਰਾਹੀਂ, ਉਹ ਪੇਮੈਂਟ ਵੀ ਲੈ ਸਕਦਾ ਸੀਗਾ। ਸੋ ਇਸ ਕਰਕੇ ਉਹ ਬੜੀ ਲਾਹੇਵੰਦ ਸਕੀਮ ਸਾਬਤ ਹੋਈ ਸੀਗੀ।
ਜੀ
ਪਰ ਅੱਜ ਸਰਕਾਰ ਨੇ ਨਾ ਤਾਂ ਕੋਈ ਅਵਾਰਡ ਕਰਿਆ ਨਾ ਕੁਛ ਕਰਿਆ, ਸਿੱਧੀ ਸਰਕਾਰ ਜ਼ਮੀਨ ਦੀ ਔਰ ਰਜਿਸਟਰੀਆਂ ਕਹਿੰਦੇ ਵੀ ਤੁਸੀਂ ਗਮਾਡਾ ਨੂੰ ਕਰਾਓ ਤੇ ਗਮਾਡਾ ਤੋਂ ਤੁਸੀਂ ਕਰਾਓ।
ਹੂੰ
ਇਹ ਸਿਰਫ ਸਾਡੇ ਮੂੰਹ ਤੇ ਇਹੀ ਲੱਗ ਰਿਹਾ ਵੀ ਇਹ ਭੱਬਲ ਭੂਸਾ, ਔਰ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ ਉਹ ਠੱਗੇ ਜਾ ਰਹੇ ਹੈ, ਕਿਉਂਕਿ ਅੱਜ ਗਮਾਡਾ ਨੂੰ ਇੱਕ ਜ਼ਿਮੀਂਦਾਰ ਰਜਿਸਟਰੀ ਕਰਾਊਗਾ, ਰਜਿਸਟਰੀ ਕਰਾਉਣ ਤੋਂ ਬਾਅਦ ਉਹਨੂੰ ਕਬਜ਼ਾ ਕਿੰਨੇ ਦੇਰ ਨੂੰ ਮਿਲਦਾ ਜੀ, ਕਦੋਂ ਸੜਕਾਂ ਬਣਨਗੀਆਂ, ਕਿੱਥੇ ਉਹਨੂੰ ਪੋਜੈਸ਼ਨ ਮਿਲੂਗਾ, ਕਿੱਥੇ ਉਹਨੂੰ ਪਲਾਟ ਮਿਲੂਗਾ।
ਹੂੰ
ਸੋ ਇਹ ਚਿੰਤਾ ਦਾ ਵਿਸ਼ਾ ਅੱਜ ਸਹਿਮ ਦਾ ਮਾਹੌਲ ਸਾਰੇ ਜਿਹੜੇ ਜ਼ਿਮੀਂਦਾਰਾਂ ਦੀ ਜ਼ਮੀਨ ਐਕਵਾਇਰ ਹੋ ਰਹੀ ਹੈ ਉਹਨਾਂ ਨੂੰ ਹੈਗਾ।
ਹੂੰ ਜੀ। ਤੇ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਗਮਾਡਾ ਵੀ ਸਵਾਲਾਂ ਦੇ ਘੇਰੇ ਵਿੱਚ ਹੈ, ਕਿਉਂਕਿ ਜਿਨ੍ਹਾਂ ਨੂੰ ਪਹਿਲਾਂ ਇਸ ਨੀਤੀ ਦੇ ਤਹਿਤ ਜਿਹੜੀ ਜ਼ਮੀਨ ਅਕਵਾਇਰ ਕੀਤੀ ਗਈ ਸੀ, ਹਾਲੇ ਤੱਕ ਪਲਾਟ ਨਹੀਂ ਦਿੱਤੇ ਗਏ, ਉਹਨਾਂ ਦੇ ਵੱਲੋਂ ਵੀ ਇਲਜ਼ਾਮ ਲਗਾਏ ਜਾਂਦੇ, ਕਹਿੰਦੇ ਵੀ ਸਾਡੇ ਤੋਂ ਰਿਸ਼ਵਤ ਵੀ ਮੰਗੀ ਜਾਂਦੀ ਹੈ ਵੀ ਜੇਕਰ ਤੁਹਾਨੂੰ ਪਲਾਟ ਨਹੀਂ ਲੈਣਾ।
ਹਾਂ ਬਿਲਕੁਲ, ਦੋ ਹਜ਼ਾਰ ਇੱਕੀ ਦੇ ਵਿੱਚ ਜ਼ਮੀਨ ਜਿਹੜੀ ਐਕਵਾਇਰ ਹੋਈ ਹੈ ਉਹਦੇ ਅੱਜ ਤੱਕ ਪੋਜੈਸ਼ਨ ਲੈਟਰ ਨਹੀਂ ਮਿਲੇ, ਤੇ ਲੋਕ ਗਮਾਡਾ ਦੇ ਵਿੱਚ ਚੱਕਰ ਮਾਰ ਮਾਰ ਕੇ ਅੱਜ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ।
ਜੀ ਹੂੰ
ਉਹ ਉਹ ਅਵਾਰਡ ਰਾਹੀਂ ਹੋਇਆ ਸੀਗਾ। ਉਹਦੇ 'ਚ ਇਹ ਵੀ ਸੀਗਾ, ਉਹ ਦੇਖੋ ਉਹਦੇ 'ਚ ਇੱਕ ਪੁਆਇੰਟ ਸੀਗਾ ਵੀ ਜੇ ਤੁਸੀਂ ਅਵਾਰਡ ਰਾਹੀਂ ਜਿਹੜੀ ਜ਼ਮੀਨ ਐਕਵਾਇਰ ਹੁੰਦੀ ਹੈ, ਮੈਂ ਪਹਿਲਾਂ ਦੱਸਿਆ ਕਿ ਪੇਮੈਂਟ ਵੀ ਲੈ ਸਕਦੇ ਆ ਤੁਸੀਂ, ਪਰ ਇਹਦੇ 'ਚ ਤਾਂ ਅਵਾਰਡ ਹੀ ਨਹੀਂ ਹੋ ਰਿਹਾ।
ਹੂੰ
ਇਹ ਤਾਂ ਇੱਕ ਸੈਟਲਮੈਂਟ ਹੈ ਜ਼ਿਮੀਂਦਾਰ ਨਾਲ, ਜਿਹਦਾ ਪ੍ਰਾਪਰਟੀ ਡੀਲਰ ਵਾਲਾ ਕੰਮ ਕਰ ਰਹੇ ਆ ਜ਼ਿਮੀਂਦਾਰ ਨਾਲ।
ਜੀ
ਜ਼ਿਮੀਂਦਾਰ ਦੀ ਜ਼ਮੀਨ ਦੀ ਸਿੱਧੀ ਰਜਿਸਟਰੀ ਗਮਾਡਾ ਦੇ ਨਾਲ ਹੋ ਰਹੀ ਹੈ, ਅਵਾਰਡ ਤਾਂ ਹੈ ਨਹੀਂ।
ਜੀ ਹੂੰ
ਸੋ ਇਸ ਕਰਕੇ ਇਹੀ ਗੱਲ ਨੂੰ ਅਸੀਂ ਕਹਿ ਰਹੇ ਹਾਂ। ਦੇਖੋ ਹੁਣ ਜਦੋਂ ਜ਼ਿਮੀਂਦਾਰ ਦੀ ਗਮਾਡਾ ਦੇ ਨਾਲ ਰਜਿਸਟਰੀ ਹੋਊਗੀ, ਉਹਨੂੰ ਐਲ ਓ ਆਈ ਮਿਲੂ। ਐਲ ਓ ਆਈ ਮਿਲਣ ਤੋਂ ਬਾਅਦ ਉਹ ਮਾਰਕੀਟ ਦੇ ਵਿੱਚ ਵੇਚਣ ਜਾਊ, ਉਹਦਾ ਇੱਕ ਉਹ ਉਹ ਜਦੋਂ ਵੇਚਣ ਜਾਊ ਤਾਂ ਉਹਦੀ ਕੀਮਤ ਲੱਖ ਰੁਪਏ ਗਜ, ਘੱਟੋ ਘੱਟ ਅੱਸੀ ਹਜ਼ਾਰ ਰੁਪਏ ਗਜ ਮੰਨ ਲਓ।
ਹੂੰ
ਜੇ ਉਹਦਾ ਹਜ਼ਾਰ ਗਜ ਉਹਨੇ ਵੇਚਿਆ ਤਾਂ ਉਹਨੂੰ ਅੱਠ ਕਰੋੜ ਮਿਲ ਗਿਆ। ਅੱਠ ਕਰੋੜ ਦਾ ਤੇਤੀ ਪਰਸੈਂਟ ਟੈਕਸ ਚਲੇ ਜਾਣਾ,
ਹੂੰ ਬਿਲਕੁਲ।
ਠੀਕ ਹੈ ਨਾ, ਇਹ ਜਿਹੜਾ I T R ਚ ਉਹਨਾਂ ਉਹਦਾ ਚਲੇ ਜਾਣਾ।
ਜੀ
ਸੋ ਇਸ ਕਰਕੇ ਬਹੁਤ ਖਰਚੇ ਯਾਰ, ਇਹ ਇਹ ਜਿਹੜੀ ਸਕੀਮ ਹੈ ਫੇਲ ਸਕੀਮ ਸਾਬਤ ਹੋ ਰਹੀ ਹੈ। ਸੋ ਇਸ ਕਰਕੇ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਗਮਾਡਾ ਦੇ ਅਫਸਰਾਂ ਦੇ ਹੱਥ ਖੜੇ ਹੈ, ਉਹ ਉਹ ਉਹਨਾਂ ਦੀ ਜੇ ਗੱਲ ਸੁਣੀਏ ਤਾਂ ਉਹ ਕਹਿੰਦੇ ਵੀ ਅਸੀਂ ਬੜੀ ਵਧੀਆ ਪਾਲਿਸੀ ਸਰਕਾਰ ਨੂੰ ਬਣਾ ਕੇ ਭੇਜੀ ਸੀ, ਪਰ ਪਤਾ ਨਹੀਂ ਜੇ ਰਾਤੋਂ ਰਾਤ ਚੇਂਜ ਹੋ ਗਿਆ, ਨਵੀਂ ਪਾਲਿਸੀ ਬਣ ਕੇ ਆਈ।
ਜੀ ਤੇ
ਸਾਡਾ ਤਾਂ ਇਹ ਕਹਿਣਾ ਕਿ ਵੱਡੇ ਪ੍ਰਾਪਰਟੀ ਡੀਲਰਾਂ ਨੂੰ, ਵੱਡੇ ਬਿਲਡਰਾਂ ਨੂੰ ਫਾਇਦਾ ਪਹੁੰਚਾਉਣ ਲਈ ਪਾਲਿਸੀ ਬਣੀ ਹੈ। ਦੇਖੋ, ਪੰਜਾਹ ਏਕੜ ਕਿਸੇ ਦੀ ਐਕਵਾਇਰ ਹੋ ਰਹੀ ਹੈ, ਉਹਨੂੰ ਇਹ ਤੀਹ ਕਿੱਲੇ ਛੱਡ ਰਹੇ ਹੈ।
ਜੀ
ਜੇ ਜ਼ਮੀਨ ਦੀ ਜ਼ਿਮੀਂਦਾਰ ਦੀ ਐਕਵਾਇਰ ਹੋ ਰਹੀ ਹੈ, ਉਹਨੂੰ ਪੰਜਾਹ ਪਿੱਛੇ ਕਹਿੰਦੇ ਵੀ ਤੁਹਾਨੂੰ ਵੀਹ ਕਿੱਲੇ ਮਿਲਣਗੇ। ਸੋ ਇਸ ਕਰਕੇ ਕਿਤੇ ਨਾ ਕਿਤੇ ਦੋਹਰਾ ਮਾਪਦੰਡ ਸਰਕਾਰ ਵੱਲੋਂ ਅਪਣਾਇਆ ਜਾ ਰਿਹਾ ਔਰ ਇਹ ਵੱਡੇ ਬਿਲਡਰਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਸਕੀਮ ਜਿਹੜੀ ਆ ਲਾਂਚ ਕਰੀ ਗਈ।
ਹੂੰ ਤੇ ਪਰਵਿੰਦਰ ਜੀ, ਦੂਜੇ ਪਾਸੇ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਤੁਹਾਡੇ ਹਲਕੇ ਦੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਕੁਲਵੰਤ ਸਿੰਘ, ਉਹਨਾਂ ਨੇ ਕਿਹਾ ਸੀ ਕਿ ਜਿਹੜੀ ਨੀਤੀ ਇਹਦੇ ਵਿੱਚ ਸ਼ੰਕੇ ਕਿਸਾਨਾਂ ਦੇ ਵੱਲੋਂ ਜਾਂ ਫਿਰ ਪਾਰਟੀਆਂ ਦੇ ਵੱਲੋਂ ਜਤਾਏ ਜਾ ਰਹੇ ਨੇ, ਉਹਨਾਂ ਦੇ ਉੱਤੇ ਮੈਂ ਵਿਚਾਰ ਕਰਨ ਦੇ ਲਈ ਆਪਣੀ ਪਾਰਟੀ ਨੂੰ, ਮੁੱਖ ਮੰਤਰੀ bhagwant mann ਨੂੰ ਬੇਨਤੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਤੇ ਸੋਧ ਕੀਤੀ ਜਾ ਸਕਦੀ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਦਾ ਜਿਹੜੇ ਕਿਸਾਨ ਜਥੇਬੰਦੀਆਂ ਦਾ ਜਿਹੜਾ ਵਿਰੋਧ ਸੀ ਉਹਦੇ ਕਰਕੇ ਦੇਖਣਾ ਪੈ ਰਿਹਾ ਜੀ?
ਮਨਦੀਪ ਜੀ, ਪਹਿਲੀ ਗੱਲ ਤਾਂ ਇਹ ਹੈ, ਜਦੋਂ ਇਹ ਸਕੀਮ ਬਣਦੀ ਹੈ, ਸਭ ਤੋਂ ਪਹਿਲਾਂ ਜਦੋਂ ਪ੍ਰਪੋਜ਼ਲ ਬਣਦੀ ਸੀਗੀ, ਜਦੋਂ ਜ਼ਮੀਨ ਅਕਵਾਇਰ ਹੁੰਦੀ ਸੀਗੀ, ਉਹਦਾ ਮੈਂਬਰ ਹੁੰਦਾ ਸੀਗਾ ਐਮਐਲਏ, ਮੈਂਬਰ ਪਾਰਲੀਮੈਂਟ, ਉਸ ਪਿੰਡ ਦਾ ਸੰਬੰਧਿਤ ਪਿੰਡ ਦਾ ਸਰਪੰਚ, ਉਹਨਾਂ ਦੀ ਇੱਕ ਕਮੇਟੀ ਬਣਦੀ ਸੀਗੀ, ਡੀਸੀ ਉਹਦਾ ਚੇਅਰਮੈਨ ਹੁੰਦਾ ਸੀਗਾ ਪੁਰਾਣੀਆਂ ਸਰਕਾਰਾਂ 'ਚ।
ਜੀ ਜੀ ਜੀ
ਉਹ ਪ੍ਰਾਈਸ ਫਿਕਸ ਕਰਦੇ ਸੀਗੇ, ਉਹ ਲੈਂਡ ਪੂਲਿੰਗ ਦਾ ਮਾਪਦੰਡ ਫਿਕਸ ਕਰਦੇ ਸੀਗੇ। ਪਰ ਹੁਣ ਤਾਂ ਐਮਐਲਏ ਨੂੰ ਚੱਲ ਪੁੱਛੇ ਨਹੀਂ ਪਾਲਿਸੀ ਬਣਾਉਣ ਲੱਗੇ। ਹੁਣ ਐਮਐਲਏ ਸਾਹਿਬ ਕਿਹੜੀ ਹੈਸੀਅਤ ਨਾਲ ਕਹਿ ਰਹੇ ਆ, ਮੈਂ ਇਹ ਸਮਝ ਨਹੀਂ ਸਕਿਆ ਕਿ ਹੁਣ ਕਿਸ ਤਰ੍ਹਾਂ ਕਹਿ ਰਹੇ ਆ।
ਹੂੰ
ਪਹਿਲਾਂ ਇਹਨਾਂ ਨੂੰ ਕਿਉਂ ਨਹੀਂ ਭਰੋਸੇ 'ਚ ਲਿਆ ਗਿਆ, ਉਹ ਉਹ ਕਿਉਂ ਨਹੀਂ ਲਿਆ ਗਿਆ, ਲਿਆ ਜਾਣਾ ਚਾਹੀਦਾ ਸੀਗਾ।
ਜੀ
ਇਹ ਇੱਕ ਐਮਐਲਏ ਮੋਹਾਲੀ ਦੀ ਗੱਲ ਨਹੀਂ ਹੈਗੀ, ਐਮਐਲਏ ਖਰੜ ਦਾ ਵੀ ਆਉਂਦਾ ਏਰੀਆ, ਲੁਧਿਆਣੇ ਦੇ ਕਈ ਐਮਐਲਏ ਦਾ ਏਰੀਆ ਆਉਂਦਾ ਹੋਣਾ, ਡੇਰਾਬੱਸੀ ਦੇ ਐਮਐਲਏ ਦਾ ਏਰੀਆ ਆਉਂਦਾ ਹੋਊਗਾ।
ਜੀ
ਕਿਉਂ ਨਹੀਂ ਇਹਨਾਂ ਨੂੰ ਪਹਿਲਾਂ ਭਰੋਸੇ 'ਚ ਲੈ ਕੇ ਜ਼ਮੀਨ ਅਕਵਾਇਰ ਕਰੀ ਜਾ ਰਹੀ? ਕਿਉਂ ਨਹੀਂ ਇਹਨਾਂ ਨੂੰ ਪੁੱਛਿਆ ਗਿਆ ਵੀ ਇੱਥੇ ਕੀ ਬਣਾਉਣਾ, ਕੀ ਇਹਦੀ ਪ੍ਰਪੋਜ਼ਲ ਹੈ, ਕਿਉਂ ਕਿਆ ਰੇਟ ਦਈਏ ਜ਼ਿਮੀਂਦਾਰਾਂ ਨੂੰ, ਜਾਂ ਕੀ ਲੈਂਡ ਪੂਲਿੰਗ ਤੇ ਵਿਚਾਰ ਕਰਨਾ ਵੀ ਕਿੱਦਾਂ ਕਿੱਦਾਂ ਅਕਵਾਇਰ ਕਰਨੀ ਹੈ। ਇਹ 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 ਵੀ ਚਿੰਤਾ ਦਾ ਵਿਸ਼ਾ ਕਿ ਪੰਜਾਬ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਉਹਨਾਂ ਦਾ ਇਗਨੋਰ ਕਰਕੇ ਦਿੱਲੀ ਦੀ ਜਿਹੜੀ ਟੀਮ ਹੈ ਉਹਦੇ ਵੱਲੋਂ ਇਹ ਪਾਲਿਸੀ ਅਮਲ ਵਿੱਚ ਲਿਆਂਦੀ ਗਈ।
ਹੂੰ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਇਹ ਵੀ ਇਲਜ਼ਾਮ ਲੱਗਦੇ ਕਿ ਕਾਰਪੋਰੇਟ ਘਰਾਣਿਆਂ ਦੇ ਰਾਹੀਂ ਹੀ ਇਹ ਜ਼ਮੀਨਾਂ ਜਿਹੜੇ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਨੇ, ਇਹਨਾਂ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਮੈਂ ਮੈਂ ਤਾਂ ਬਿਲਕੁਲ ਮੈਂ ਤਾਂ ਬਿਲਕੁਲ ਕਹਿ ਰਿਹਾ ਤੁਹਾਨੂੰ, ਵੱਡੇ ਵੱਡੇ ਬਿਲਡਰ ਕਾਰਪੋਰੇਟ ਘਰਾਣਿਆਂ ਦਾ ਅੱਜ ਰਾਜ ਹੈ, ਉਹਨਾਂ ਤੋਂ ਅੰਡਰ ਟੇਬਲ ਸੈਟਿੰਗ ਹੋਣੀ ਹੈ, ਅੰਡਰ ਟੇਬਲ ਉਹਨਾਂ ਦਾ ਉਹ ਟੈਂਕੀ ਲੈ ਲੈਣਾ ਤੇ ਉਹਨਾਂ ਨੂੰ ਜ਼ਮੀਨ ਦੇ ਦੇਣੀ।
ਹੂੰ
ਲੱਗਣਾ ਕੁਛ ਨਹੀਂ, ਲੱਗਣਾ ਕੀ ਹੈ, ਲੱਗਣਾ ਤਾਂ ਬਸ ਜ਼ਮੀਨ, ਜ਼ਿਮੀਂਦਾਰ ਨੇ ਜ਼ਮੀਨ ਦੇ ਦੇਣੀ, ਅੰਡਰ ਟੇਬਲ ਪੈਸੇ ਲੈ ਕੇ ਉਹਨਾਂ ਨੂੰ ਪ੍ਰੋਜੈਕਟ ਚੁਕਾ ਦੇਣਾ ਇਹਨਾਂ ਨੇ।
ਜੀ
ਸੋ ਇਹ ਇਹ ਕਿਤੇ ਨਾ ਕਿਤੇ ਇਹ ਇਹ ਜਿਹੜਾ ਹੈ ਇਹ ਤਾਂ ਬਿਲਕੁਲ ਕਲੀਅਰ ਹੋ ਗਿਆ ਕਿ ਸਰਕਾਰ ਸੁਹਿਰਦ ਨਹੀਂ ਹੈਗੀ, ਸਰਕਾਰ ਤੇ ਜਿਹੜੇ ਜਿੱਥੋਂ ਇਹ ਸਰਕਾਰ ਚੱਲ ਰਹੀ ਹੈ, ਉਹ ਬੰਦਿਆਂ ਦੇ ਦਿਲ 'ਚ ਬੇਈਮਾਨੀ ਹੈ, ਉਹ ਅੰਡਰ ਟੇਬਲ ਪੈਸਾ ਇਕੱਠਾ ਕਰਨਾ ਚਾਹ ਰਹੇ ਹੈ, ਜਿਸ ਕਾਰਨ ਇਹ ਸਕੀਮ ਅੱਜ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ, ਪੰਜਾਬ ਦੇ ਵਪਾਰੀ ਨੂੰ, ਅੱਜ ਉਹ ਤਾਂ ਹੀ ਰੌਲਾ ਪਾ ਰਹੇ ਆ, ਸਾਰੇ ਸੜਕਾਂ ਤੇ ਆਉਣ ਨੂੰ ਤਿਆਰ ਹੈ।
ਹੂੰ
ਸ਼੍ਰੋਮਣੀ ਅਕਾਲੀ ਦਲ ਕੱਲ੍ਹ ਨੂੰ ਬੜਾ ਪ੍ਰੋਟੈਸਟ ਲੁਧਿਆਣਾ ਦੇ ਵਿੱਚ ਕਰਨ ਜਾ ਰਿਹਾ, ਇਸ ਤੋਂ ਪਹਿਲਾਂ ਵੀ ਅਸੀਂ ਇੱਕ ਦਿਨ ਕਰਿਆ। ਸੋ ਇਸ ਕਰਕੇ ਇਹ ਜਿਹੜੀ ਸਕੀਮ ਹੈ, ਫੇਲ ਸਕੀਮ ਹੈ ਔਰ ਇਹ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਜ਼ਿਮੀਂਦਾਰਾਂ ਨੂੰ ਠੱਗਣ ਲਈ ਇੱਕ ਪਾਲਿਸੀ ਬਣਾਈ ਗਈ।
ਸਵਾਣਾ ਸਾਹਿਬ, ਅਖੀਰਲਾ ਸਵਾਲ, ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਇੰਨੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆਪਣੀ ਲੈਂਡ ਪੂਲਿੰਗ ਨੀਤੀ ਦੇ ਤਹਿਤ ਅਕਵਾਇਰ ਕਰਕੇ, ਤੁਹਾਨੂੰ ਕੀ ਲੱਗਦਾ ਕਿ ਇਹਦੇ ਨਾਲ ਪੰਜਾਬ ਦਾ ਵਿਕਾਸ ਕਿਵੇਂ ਹੋਵੇਗਾ?
ਸਰ, ਮੈਂ ਮੋਟੀ ਉਦਾਹਰਨ ਦਿੰਦਾ ਤੁਹਾਨੂੰ, ਚੰਡੀਗੜ੍ਹ ਅਕਵਾਇਰ ਹੋਇਆ ਸੀਗਾ ਮੈਨੂੰ ਲੱਗਦਾ ਦੇਸ਼ ਆਜ਼ਾਦ ਹੋਣ ਤੋਂ ਬਾਅਦ ਮੇਰੇ ਖਿਆਲ ਨਾਲ
ਜੀ, ਉੱਨੀ ਸੌ ਉਣੰਜਾ, ਉੱਨੀ ਸੌ ਬਵੰਜਾ ਅਲੱਗ-ਅਲੱਗ ਹੋਏ ਸੀ, ਪਹਿਲਾਂ ਥੋੜੇ ਪਿੰਡ ਹੋ ਗਏ ਸੀ ਅਕਵਾਇਰ, ਅਠਾਈ ਪਿੰਡ ਹੋਏ।
ਹਾਂ ਚਲੋ ਉਹ ਉਹ ਉਹਦੇ ਵਾਸਤੇ ਮੇਰੇ ਖਿਆਲ ਨਾਲ ਕਿ ਜਿੰਨੀ ਹੁਣ ਇਹ ਜ਼ਮੀਨ ਅਕਵਾਇਰ ਕਰ ਰਹੇ ਆ ਨਾ, ਉਹਦਾ ਚੌਥਾ ਹਿੱਸੇ 'ਚ ਚੰਡੀਗੜ੍ਹ ਅੱਜ ਵੀ ਡਿਵੈਲਪ ਨਹੀਂ ਹੋਇਆ, ਕਈ ਸੈਕਟਰ ਖਾਲੀ ਪਏ ਆ। ਸੋ ਉਹ ਤਾਂ ਇੱਕ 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 ਸਿਟੀ, ਵੈਲ ਪਲਾਨਡ ਸਿਟੀ ਬਣਨਾ ਸੀਗਾ ਜਿਹੜਾ ਯੂਟੀ ਦੇ ਅੰਡਰ ਸੀਗਾ ਹਨਾ, ਉਹ ਡਿਵੈਲਪ ਨਹੀਂ ਹੋਇਆ।
ਸਵਾਣਾ ਸਾਹਿਬ,
ਇੰਨੀ ਜ਼ਮੀਨ ਕਿੱਥੋਂ ਡਿਵੈਲਪ ਕਰ ਦੇਣਗੇ? ਇਹ ਤਾਂ ਸਿੱਧਮ ਸਿੱਧਾ ਡਾਕਾ ਮਾਰਨ ਦੇ ਲਈ, ਪੰਜਾਬ ਦੇ ਲੋਕਾਂ ਦੀ ਜ਼ਮੀਨ ਨੂੰ ਬੰਜਰ ਕਰਨ ਦੇ ਲਈ, ਪੰਜਾਬ ਦੀ ਅਰਥ ਵਿਵਸਥਾ ਨੂੰ ਤਬਾਹ ਕਰਨ ਦੇ ਲਈ ਇਹ ਜ਼ਮੀਨ ਕਰ ਕਰ ਰਹੀ ਹੈ।
ਹੂੰ ਜੀ ਜੀ ਧੰਨਵਾਦ ਸਵਾਣਾ ਸਾਹਿਬ ਤੁਹਾਡਾ ਬਹੁਤ
ਓਕੇ ਜੀ, ਧੰਨਵਾਦ।
ਜੀ ਜੀ।
ਵਾਹਿਗੁਰੂ ਖਾਲਸਾ ਫਤਿਹ।
ਸੋ ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਪ੍ਰਵਿੰਦਰ ਸਿੰਘ ਸਵਾਣਾ, ਜਿਸ ਤਰ੍ਹਾਂ ਇਹਨਾਂ ਦੇ ਵੱਲੋਂ ਜਿਹੜੇ ਆਪਣੇ ਵਿਚਾਰ ਪੇਸ਼ ਕੀਤੇ ਗਏ ਨੇ, ਕਿਉਂਕਿ ਹੁਣ ਜਿਸ ਤਰ੍ਹਾਂ ਐਮਐਲਏ ਕੁਲਵੰਤ ਸਿੰਘ ਹੋਰਾਂ ਦਾ ਬਿਆਨ ਆਇਆ ਸੀ ਕਿ ਜਿਹੜੀ ਸ਼ੰਕੇ ਨੇ ਕਿਸਾਨਾਂ ਨੂੰ, ਪਾਰਟੀਆਂ ਨੂੰ, ਉਸ ਦੇ ਉੱਤੇ ਮੈਂ ਪਾਰਟੀ ਨੂੰ ਕਿਹਾ ਕਿ ਵਿਚਾਰ ਕੀਤਾ ਜਾਵੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਸੋਧ ਹੋ ਸਕਦੀ ਹੈ। ਹੋ ਸਕਦਾ ਕਿ ਜਿਸ ਤਰ੍ਹਾਂ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ, ਬਾਕੀ ਸਿਆਸੀ ਪਾਰਟੀਆਂ ਤੇ ਪਲੱਸ ਕਿਸਾਨ ਜਥੇਬੰਦੀਆਂ ਵਰਸਜ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬਣ ਚੁੱਕੀ ਹੈ, ਕਿਤੇ ਨਾ ਕਿਤੇ ਇਹ ਚੋਣ ਮੁੱਦਾ ਦੋ ਹਜ਼ਾਰ ਸਤਾਈ ਦੇ ਵਿੱਚ ਭਾਰੂ ਰਹੇਗਾ। ਇਸ ਦੇ ਉੱਤੇ ਹੀ ਹੁਣ ਮਾਨ ਸਰਕਾਰ ਦੇ ਗਲੇ ਦੀ ਹੱਡੀ ਬਣਦਾ ਜਾ ਰਿਹਾ। ਹੁਣ ਵੇਖਣਾ ਬੇਹੱਦ ਖਾਸ ਹੋਵੇ ਕਿ ਮਾਨ ਸਰਕਾਰ ਇਸ ਮਸਲੇ ਨੂੰ ਲੈ ਕੇ ਯੂ ਟਰਨ ਮਾਰਦੀ ਹੈ ਜਾਂ ਫਿਰ ਇਸ ਦੇ ਸੋਧ ਕਰਕੇ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਲੈਂਡ ਪੂਲਿੰਗ ਨੀਤੀ ਦੇ ਤਹਿਤ ਲੈਣ ਦੀ ਗੱਲ ਕੀਤੀ ਜਾ ਰਹੀ ਹੈ, ਕਿ ਉਹ ਉਸੇ ਤਰ੍ਹਾਂ ਜਿਹੜਾ ਉਹਨਾਂ ਦਾ ਫੈਸਲਾ ਅਟਲ ਰਹੇਗਾ ਜਾਂ ਫਿਰ ਇਸ ਦੇ ਵਿੱਚ ਕੋਈ ਸੋਧ ਕੀਤੀ ਜਾਂਦੀ ਹੈ। ਸੋ ਤੁਸੀਂ ਵੇਖਦੇ ਰਹੋ Puadh TV Punjab, ਤੁਹਾਨੂੰ ਹੋਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।